ਜਦੋਂ ਦੀ ਨਕਲੀ ਸ਼ਰਾਬ ਨੇ ਲੋਕਾਂ ਦੀ ਜਾਨ ਲਈ ਆ ਉਸ ਤੋਂ ਬਾਅਦ ਲਗਾਤਾਰ ਪੁਲਿਸ ਹੋਰ ਵੀ ਸਰਗਰਮ ਹੋ ਚੁੱਕਿਆ ਜਿਹਦੇ ਚਾਲਦੇ ਉਹਨਾਂ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਬਰਾਮਦ ਕੀਤੀ ਜਾ ਰਹੀ ਹੈ ਤਾਂ ਜੇ ਮਾਮਲੇ ਦੀ ਜਕਰ ਗੱਲ ਕੀਤੀ ਜਾਵੇ ਤਾਂ ਜਲੰਧਰ ਵਿਧਿਆਪਤੀ ਪੁਲਿਸ ਸਰਵ ਡਿਵੀਜ਼ਨ ਸ਼ਾਹਕੋਟ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜਾ ਕਾਸੋ ਅਭਿਆਨ ਚਲਾਇਆ ਗਿਆ ਉਸ ਦੇ ਤਹਿਤ ਪੰਜ ਚਾਲੂ ਕੱਚੀ ਦਾਰੂ ਦੀਆਂ ਪੱਠੀਆਂ 2600 ਲੀਟਰ ਲਾਹਣਾਂ ਅਤੇ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨਜਾਇਜ਼ ਸ਼ਰਾਬ ਦੇ ਢੋਲ ਬਰਾਮਦ ਕੀਤੇ ਗਏ ਨੇ ਤੇ ਖੇਤਾਂ ਦੇ ਵਿੱਚ ਪੋਰਸ ਵੱਲੋਂ ਜਿਹੜੀ ਕਿ ਛਾਪੇਮਾਰੀ ਕੀਤੀ ਗਈ ਤੇ ਦੱਬੀਆਂ ਹੋਈਆਂ ਪੱਠੀਆਂ ਨੂੰ ਜਿਹੜਾ ਕਿ ਉਥੋਂ ਪੱਟਿਆ ਗਿਆ। ਪੰਜਾਬ ਨੂੰ ਨਸ਼ਾ ਮੁਕਤ ਰੰਗਲਾ ਪੰਜਾਬ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਹਰਤ ਮਹਾਂਮਹਾਂ ਚਲਾਈ ਗਈ। ਇਸ ਮਹਾਂਮਹਤਾਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੁਰਮਜਾਦ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਲ੍ਹਾ ਚਰਨਤਾ ਤੇ ਹਾਤੀ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਦਰਖਤੀ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਸਰਵਨੀਤਰਾਈ ਇਨਵੈਸਟੀਗੇਸ਼ਨ ਦੀ ਦੇ ਅਗਵਾਈ ਹੇਠ ਸਬਡਿਵੀਜ਼ਨ ਸ਼ਾਹਕੋਟ ਦੇ ਏਰੀਆ ਚ ਥਾਣਾ ਬੋਇਆ ਮੈਤੁਰ ਅਤੇ ਮੋੜਾ थाना ਸ਼ਾਹਕੋਟ ਦੇ ਏਰੀਆ ਵਿੱਚ ਅੱਜ ਸੂ ਫੋਰਸ ਮੁਖ ਅਫਸਰ ਦੇ ਨਾਲ ਲੈ ਕੇ ਕਾਸੋ ਆਪਰੇਸ਼ਨ ਜਿਹੜਾ ਐਕਸਰਸਾਈਜ਼ ਨਜਾਇਜ਼ ਸ਼ਰਾਬ ਦੇ ਗਿਸ ਕੀਤਾ ਗਿਆ ਜਿਸ ਤਹਿਤ ਸੌਰੀਜਨ ਚ ਕੋਲ ਨਵਾਂ ਮਕਦਮਾ ਜਿਹੜਾ ਹੈ ਨਜਾਇਜ਼ ਸ਼ਰਾਬ ਦੇ ਦਰਜ ਕੀਤਾ ਗਿਆ ਔਰ ਜਿਸ ਵਿੱਚ ਪੰਜ ਚਾਲੂ ਪੱਟੀਆਂ 2 2600 ਲੀਟਰ ਲਾਨ 6,250 ਮਿਲੀਟਰ ਸ਼ਰਾਬ ਨਜਾਇਜ਼ ਜਿਹੜੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਦਰਜਾਨਾ ਜਿਹੜੀਆਂ ਮਾੜੀਆਂ ਅਸਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਬੰਦ ਕਰਾਇਆ ਜਾ ਰਿਹਾ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਕਰੀਆਂ ਜਾ ਰਹੀਆਂ ਹਨ ਥੈਂਕ ਯੂ ਸੋ ਦਾਦੇ ਕੇ ਨਿਸ਼ਾਨ ਦੇ ਖਿਲਾਫ ਲਗਾਤਾਰ ਪੁਲਿਸ ਕਾਫੀਸਰ ਗਰਮ ਨਜ਼ਰ ਆ ਰਹੇ ਜਿੱਦੇ ਚੱਲਦੇ ਵੱਡੀ ਗਿਣਤੀ ਦੇ ਵਿੱਚ ਹੋਣਾ ਨਜਾਇਜ਼ ਸ਼ਰਾਰ ਨੂੰ ਲੈ ਕੇ ਛਾਪੇ ਮਾਰੇ ਜਾ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ